ਮੈਮ, ਕੀ ਮੋਟਿਵ ਹੈ ਜੀ ਅੱਜ ਦੀ ਪ੍ਰੈਸ ਕਾਨਫਰੰਸ ਦਾ?
ਜੀ। ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ FIR number 12 Sirhind police station ਵਿੱਚ 11 ਫਰਵਰੀ ਨੂੰ ਦਰਜ ਹੋਈ ਸੀਗੀ, ਜਿਹਦੇ 'ਚ ਅਸੀਂ ਤਿੰਨ ਅਕਿਊਜ਼ਡ ਅਰੈਸਟ ਕੀਤੇ ਸੀਗੇ। ਇਹਨਾਂ ਤਿੰਨਾਂ ਦਾ ਨਾਮ ਸਾਹਿਲ, ਗੁਰਪ੍ਰੀਤ ਅਤੇ ਤੇਜਬੀਰ ਸਿੰਘ ਏਲੀਅਸ ਸਾਬੀ, ਜੋ ਕਿ ਪਟਿਆਲਾ ਜੇਲ੍ਹ ਦੇ ਵਿੱਚ ਕੈਦ ਸੀਗਾ, ਉਹਨਾਂ ਨੂੰ ਇਸ ਕੇਸ ਦੇ ਵਿੱਚ ਅਰੈਸਟ ਕੀਤਾ ਗਿਆ ਸੀ। ਤਫਤੀਸ਼ ਦੇ ਦੌਰਾਨ ਇਹ ਗੱਲਾਂ ਸਾਹਮਣੇ ਆਈਆਂ ਸੀ ਕਿ ਇਹ ਜਿਹੜੇ ਅਕਿਊਜ਼ਡ ਸੀਗੇ, ਇਹ ਅਰਸ਼ ਡੱਲਾ ਗੈਂਗ ਦੇ ਲਈ ਕੰਮ ਕਰਦੇ ਸੀਗੇ। ਅਸੀਂ ਉਸ ਵੇਲੇ ਇਸ ਕੇਸ ਦੇ ਵਿੱਚ ਪੰਜ ਵੈਪਨ ਰਿਕਵਰ ਕੀਤੇ ਸੀਗੇ, ਜੋ ਕਿ 32 ਬੋਰ ਦੇ ਕੰਟਰੀ ਮੇਡ ਪਿਸਟਲ ਸੀਗੇ। ਉਸ ਕੇਸ ਦੀ ਡੂੰਘਾਈ ਦੇ ਵਿੱਚ ਤਫਤੀਸ਼ ਕਰਦੇ ਹੋਏ ਉਸੇ ਕੇਸ ਦੇ ਸਿਲਸਿਲੇ ਦੇ ਵਿੱਚ ਤੇਜਬੀਰ ਸਿੰਘ ਏਲੀਅਸ ਸਾਬੀ ਕੋਲੋਂ ਚਾਰ ਹੋਰ ਦੇਸੀ ਜਿਹੜੇ ਵੈਪਨ ਨੇ, ਉਹ ਰਿਕਵਰ ਹੋਏ ਨੇ। ਤੇ ਇਹਦੇ ਵਿੱਚ ਮੈਂ ਦੱਸਣਾ ਚਾਹੂੰਗੀ ਕਿ ਇਹ ਜਿਹੜਾ ਪੂਰਾ ਇਹਦਾ ਕਾਰਟਲ ਚੱਲ ਰਿਹਾ ਸੀਗਾ ਇਲੀਗਲ ਵੈਪਨ ਦਾ, ਇਹਦਾ origin Madhya Pradesh ਤੋਂ ਹੋ ਰਿਹਾ ਹੈ ਤੇ ਮੱਧ ਪ੍ਰਦੇਸ਼ ਤੋਂ ਇਹਨਾਂ ਨੂੰ ਕੁਝ ਬੰਦੇ ਜਿਹੜੇ ਨੇ ਵੈਪਨ ਇੱਥੇ ਸਪਲਾਈ ਕਰ ਰਹੇ ਸੀ। ਇਸ ਕੇਸ ਦੇ ਵਿੱਚ ਸਾਨੂੰ ਹੋਰ ਵੀ ਅਰੈਸਟ ਕਰਨ ਦੀ ਉਮੀਦ ਹੈ ਤੇ ਅਸੀਂ ਇਸ ਕੇਸ ਦੀ ਜਿਹੜੀ ਜੜ ਤੱਕ ਉਹ ਜਾਵਾਂਗੇ। ਹਜੇ ਇਸ ਕੇਸ ਦੀ ਇਨਵੈਸਟੀਗੇਸ਼ਨ ਆਨਗੋਇੰਗ ਹੈ। ਫਿਲਹਾਲ ਇਸ ਕੇਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਚਾਰ ਇਲੀਗਲ ਵੈਪਨ ਹੋਰ ਰਿਕਵਰ ਕੀਤੇ ਨੇ।
ਤੇ ਕੋਈ ਹੋਰ ਬੰਦੇ ਵੀ ਨਾਲ ਅਰੈਸਟ ਹੋਏ ਸੀ ਇਹਨਾਂ ਦੇ?
ਇਸ ਕੇਸ ਦੇ ਵਿੱਚ ਹੋਰ ਬੰਦੇ ਅਸੀਂ ਨਾਮਜ਼ਦ ਕੀਤੇ ਨੇ, they are pending arrest ਤੇ ਅਸੀਂ ਜਲਦੀ ਉਹਨਾਂ ਨੂੰ ਅਰੈਸਟ ਕਰਾਂਗੇ। ਰੇਡਸ ਜਾਰੀ ਨੇ।
ਤੇ ਇਹ ਕਿਸ ਤਰੀਕੇ ਦੇ ਮੇਡ ਪਿਸਟਲ ਹੈ ਜਾਂ ਆਪਣੇ ਵੈਪਨਸ ਹੈਗੇ ਜੀ?
ਜੀ, ਇਹ ਬੇਸਿਕਲੀ ਇਲੀਗਲੀ ਮੇਡ ਵੈਪਨਸ ਨੇ ਤੇ 32 ਬੋਰ ਦੇ ਵੈਪਨ ਨੇ ਇਹ ਤੇ ਮੈਨੂਫੈਕਚਰਿੰਗ ਇਹਨਾਂ ਦੀ ਮੱਧ ਪ੍ਰਦੇਸ਼ ਦੇ ਵਿੱਚ ਹੋ ਰਹੀ ਹੈ ਤੇ ਉਸ ਚੀਜ਼ ਦੀ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਸਾਰੀ ਡਿਟੇਲਸ ਹੈਗੀਆਂ ਨੇ, ਪਰ ਇਸ ਤਫਤੀਸ਼ ਦੀ ਗੁਪਤਤਾ ਨੂੰ ਨਜ਼ਰ ਰੱਖਦੇ ਹੋਏ ਅਸੀਂ ਇਹਦਾ ਹਜੇ ਡਿਸਕਲੋਜ਼ਰ ਨਹੀਂ ਕਰ ਰਹੇ। ਇਸ ਕੇਸ ਦੇ ਵਿੱਚ ਸਾਨੂੰ ਹੋਰ ਉਮੀਦ ਹੈਗੀ ਹੈ ਕਿ ਅਸੀਂ ਰਿਕਵਰੀ ਵੀ ਕਰਾਂਗੇ ਤੇ ਜਿਹੜੇ ਨਾਮਜ਼ਦ ਬੰਦੇ ਨੇ ਉਹਨਾਂ ਨੂੰ ਵੀ ਅਰੈਸਟ ਕਰਾਂਗੇ।
ਇਹ ਕਿਹਦੀ ਨਿਸ਼ਾਨਦੇਹੀ ਤੇ ਰਿਕਵਰ ਕੀਤੇ ਗਏ ਨੇ, ਕਿੱਥੋਂ ਕੀਤੇ ਗਏ ਨੇ?
ਤੇਜਵੀਰ ਸਿੰਘ ਸਾਬੀ ਦੇ ਨਿਸ਼ਾਨਦੇਹੀ ਤੋਂ ਰਿਕਵਰ ਕੀਤੇ ਨੇ, ਸਰਹੰਦ ਤੋਂ।
ਇਹ ਤੇਜਵੀਰ ਦਾ ਕਿਆ ਰੋਲ ਹੈ ਜੀ?
ਇਹ ਜੀ ਜਿੱਦਾਂ ਅਸੀਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ, ਇਹ ਬੰਦਾ ਜਿਹੜਾ ਪਟਿਆਲਾ ਜੇਲ੍ਹ ਦੇ ਵਿੱਚ ਲੌਜਡ ਹੈ। ਅਸੀਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਹਾਂ। ਇਹਦੀ ਜਿਹੜੀ ਕੰਟੈਕਟਸ ਤੇ ਜਿਹੜੇ ਸਾਰੇ ਡਿਟੇਲਡ ਇਨਵੈਸਟੀਗੇਸ਼ਨ ਉਹਦੀ ਚੱਲ ਰਹੀ ਹੈ। ਇਹਦੇ ਉੱਤੇ ਪਹਿਲਾਂ UAPA ਦਾ ਪਰਚਾ ਵੀ ਦਰਜ ਹੈ ਤੇ ਇਲੀਗਲ ਆਰਮਸ ਦਾ ਵੀ ਪਰਚਾ ਦਰਜ ਹੈ। ਇੱਕ ਅੰਮ੍ਰਿਤਸਰ ਦਰਜ ਹੈ ਤੇ ਇੱਕ ਜਗਰਾਉਂ ਦਰਜ ਹੈ। ਕ੍ਰਿਮੀਨਲ ਕਿਸਮ ਦਾ ਆਦਮੀ ਹੈ ਤੇ ਲੁੱਟਾਂ ਖੋਹਾਂ, ਫਿਰੌਤੀ ਤੇ ਮਰਡਰ ਕਰਾਉਣ ਦੇ ਲਈ ਇਹੋ ਜਿਹੇ ਵੈਪਨਸ ਨੂੰ ਮੰਗਾਇਆ ਜਾ ਰਿਹਾ ਸੀਗਾ।
ਇਹ ਕਿੱਥੋਂ ਬਿਲੋਂਗ ਕਰਦੇ ਜੀ, ਹੈ ਕਿੱਥੋਂ ਦਾ ਜੀ?
ਇਹ ਅੰਮ੍ਰਿਤਸਰ ਬੇਸਡ ਹੈ ਤੇ ਹੁਣ ਫਿਲਹਾਲ ਪਟਿਆਲਾ ਜੇਲ੍ਹ ਚ ਲੌਜਡ ਹੈ।
ਜਿਹੜੇ ਇਹਦੇ ਨਾਲ ਦੇ ਸਾਥੀ ਸੀ, ਪਹਿਲਾਂ ਗ੍ਰਿਫਤਾਰ ਕੀਤੇ ਸੀ, ਉਹਨਾਂ ਨੂੰ ਫਿਰ ਜੁਡੀਸ਼ੀਅਲ ਭੇਜ ਦਿੱਤਾ?
ਜੀ।
ਕੋਈ ਪਤਾ ਲੱਗਿਆ ਕਿ ਕੋਈ ਕਾਰਵਾਈ ਇਹਨੂੰ ਜਿਵੇਂ ਅਮਲ ਚ ਲਿਆਉਣ ਲੱਗੇ ਸੀ, ਕੋਈ ਕਾਰਵਾਈ ਕਰਨ ਲੱਗੇ ਸੀ, ਕੋਈ ਇੱਦਾਂ ਦਾ ਕੁਛ ਮੰਨਿਆ ਨਹੀਂ?
ਕੋਈ ਵਾਰਦਾਤ ਤਾਂ ਨਹੀਂ ਅੰਜਾਮ
ਵਾਰਦਾਤ।
ਉਹ ਮੰਨੇ ਨੇ ਜੀ ਤੇ ਉਹਦੇ ਬਾਰੇ ਅਸੀਂ ਡਿਟੇਲਡ ਰਿਪੋਰਟ ਹੈ ਜਿਹੜੀ ਸੰਬੰਧਿਤ ਕੰਸਰਨਡ ਆਫੀਸਰ ਨੂੰ ਅਸੀਂ ਭੇਜ ਚੁੱਕੇ ਹਾਂ।
ਦੇਣ ਵਾਲੇ ਸੀ?
ਇਹ ਕਿੰਨੀ ਦੇਰ ਤੋਂ ਬੰਦ ਸੀਗਾ ਜੀ ਤੇਜਵੀਰ ਜੇਲ੍ਹ 'ਚ?
2 ਸਾਲ ਤੋਂ ਬੰਦ ਸੀ।
Thank you.